ਹਾਂਜੀ ਮਿੱਤਰੋ, ਤੇ ਲੱਗੇ ਆ ਤੁਰਨ ਤੇ ਜਾਣੇ ਆ। ਵਲੌਗ ਦੱਸਿਓ ਕਿੱਦਾਂ ਦੇ ਲੱਗੇ ਬਾਕੀ। ਤੇ ਹੁਣ ਆਪਾਂ ਚੱਲੇ ਆ ਬਾਕੀ ਦਾ ਸਫ਼ਰ ਤੈਅ ਕਰਨ।
ਚੱਕ ਲਈ ਸੀ ਉਹ।
ਹਾਂ, ਫੌਜੀ ਤੋਂ ਆ। ਜੀ। ਉਹ ਵੀ ਮੁੰਡੇ ਕਹਿੰਦੇ ਲੱਗੇ ਆ ਤੁਰਨ, ਸਾਢੇ ਚਾਰ ਹੋ ਗਏ ਆ ਤੇ ਬੰਦਿਆਂ ਨੂੰ ਉਡੀਕ ਰਹੇ ਆ, ਫਿਰ ਚੱਲਦੇ ਆ ਯਾਤਰਾ ਤੇ। ਲੋ ਵੀ ਮਿੱਤਰੋ, ਤੁਰ ਪਏ ਆ ਮੁੰਡੇ ਕਹਿੰਦੇ।
ਗੁਰੂ ਤਾਂ ਆਇਆ ਨਹੀਂ ਸਾਲਾ, ਇਹਦਾ ਮੂਹਰੇ ਬੈਠੇ।
ਚਲੋ ਚੱਲਦੇ ਆ ਅੱਗੇ ਨੂੰ ਤੇ ਕਰਦੇ ਕਲਿੱਪ ਐਡ।
ਮਾਰ ਲਓ ਦਮ ਇੱਥੇ ਪੰਜ ਮਿੰਟ।
ਕਰੋ ਵਿਊ ਚੈੱਕ ਮਿੱਤਰੋ।
ਦਿਓ ਗੋਲੀ ਸਾਹਿਬ ਜੀ।
ਹਵੜੀ ਧੁੱਪ ਪੈਂਦੀ ਦੇ। ਅੱਜ ਫੇਰ ਨਵਾਂ ਨੂੰ ਨਹੀਂ ਨਵਾਂ ਹੁੰਦੀ ਨਵਾਂ ਹਣਾ ਦੀ ਹੁੰਦੀ ਅੱਜ ਬਸ।
ਸਾਹ ਫੋਲਾ।
ਅੱਜ ਅਰਸ਼ ਸਾਡੇ ਨਾਲ।
ਆ ਬੰਦਾ ਚੇਂਜ ਹੋ ਗਿਆ ਸਾਡਾ।
ਲਓ ਵੀ ਮਿੱਤਰੋ, ਚਾਹ ਪੀਣ ਨੂੰ ਪਏ ਆ ਹੁਣ। ਫੌਜੀ ਭਾਈ ਚਾਹ ਪੀਂਦੇ, ਅਸੀਂ ਤਾਂ ਚਾਹ ਹੀ ਨਹੀਂ ਪੀਂਦੇ।
ਕੀ?
ਹਿੰਦੀ ਮੂਹਰੇ ਆ ਸਾਰਿਆਂ ਨਾਲੋਂ।
कभी भी सच बताना चाहिए, कोई घोड़ा कमजोर।
ਦੋਨੋਂ ਪਹਿਲਾਂ।
ਉਹ ਦੇਖਿਆ ਪਰਨਾ ਸਹੀ ਆ। ਆ ਫੜ ਪਰਨਾ ਤੈਨੂੰ ਬਣਾ।
ਲੋ ਵੀ ਮਿੱਤਰੋ, ਇੱਥੇ ਪਹੁੰਚੇ ਆ, ਤਾਂ ਉੱਥੋਂ ਆਏ ਸੀ।
ਹੋ ਜਾਂਦੀ ਆ।
ਟਾਈਮ ਛੇ ਵਜ ਗਏ, ਡੇਢ ਘੰਟੇ 'ਚ ਉੱਥੋਂ ਇੱਥੇ ਆ ਗਏ ਆਪਾਂ।
ਬਦਲਾਂ ਨਾਲ ਉੱਤੇ ਪਹਾੜ ਆ।
ਮੁੰਡੇ ਕਹਿੰਦੇ ਪਾਣੀ ਪੂਣੀ ਲੈਣ ਨੂੰ ਰੁਕੇ ਆ। ਆਪਣੇ ਬੰਦੇ ਤਾਂ ਬਹੁਤ ਪਿੱਛੇ ਨੇ ਤੇ ਬਸ ਹੁਣ ਥੋੜਾ ਜਿਹਾ ਨਿਸ਼ਾਨ ਸਾਹਿਬ ਦੇਖਣ ਲੱਗ ਪਿਆ, ਤੁਹਾਨੂੰ ਦਿਖਾਉਂਦੇ ਬਾਹਰ ਜਾ ਕੇ।
ਚਲੇ ਹੌਲੀ ਹੌਲੀ।
ਸਾਈਡ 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 ਵੀਰੇ ਸਾਈਡ।
ਸਾਈਡ ਹੋ ਜਾ, ਸਾਈਡ ਹੋ ਜਾ ਬਾਬੇ, ਸਾਈਡ ਹੋ ਜਾ। ਸਤਿ ਸ੍ਰੀ ਅਕਾਲ। ਲੋ ਵੀ ਮਿੱਤਰੋ, ਗਲੇਸ਼ੀਅਰ ਕੋਲ ਆ ਗਏ ਆ ਤੇ ਉਹਨਾਂ ਦਾ ਤਾਂ ਪਤਾ ਨਹੀਂ ਟਾਈਮ ਕਿੰਨਾ ਹੋ ਗਿਆ,
ਉਹਨਾਂ ਦਾ ਨਹੀਂ ਪਤਾ ਪਤਾ ਹੈਗਾ।
ਯਾਰ ਫੋਨ ਦਾ ਸਵਿਚ ਆਫ।
ਸਵਾ ਸੱਤ ਹੋ ਗਏ ਹੋਣੇ ਸ਼ਾਇਦ,
ਛੇ ਪਚਵੰਜਾ ਤੇ ਆਪਾਂ ਉੱਥੇ ਸੀਗੇ।
ਸਵਾ ਸੱਤ ਹੋ ਗਏ ਮਿੱਤਰੋ ਟਾਈਮ। ਹਾਂ ਹਾਂ ਸਹੀ ਹੈ, ਸਹੀ ਹੈ। ਓਏ ਮਿੱਤਰੋ, ਢਾਈ ਤਿੰਨ ਘੰਟੇ ਤੱਕ ਇੱਥੇ ਪਹੁੰਚ ਗਏ ਆ। ਬਾਕੀ ਤੁਹਾਨੂੰ ਦਿਖਾਉਂਦੇ ਤੇ ਵਿਊ ਚੈੱਕ ਕਰ ਸਕਦੇ ਆ। ਸ੍ਰੀ ਅਕਾਲ ਵਾਹਿਗੁਰੂ।
ਬਸ ਜਦੋਂ ਪਹੁੰਚ ਜਾਈਦਾ ਉਦੋਂ ਦੇਖਦੇ ਆ।
ਚੱਲ ਚਲੋ ਉਧਰ ਵੀਡੀਓ।
ਮੈਂ ਮੈਂ ਰਹਿ ਗਈ।
ਰੁਕ ਜਾ ਹੁਣ, ਫੋਨ ਕਰ ਲਵੇ।
ਲਓ ਵੀ ਮਿੱਤਰੋ, ਪਿੱਛੇ ਕਰ ਲਓ ਮੁੰਡੇ ਕਹਿੰਦੇ ਕਿੱਥੇ ਪਹੁੰਚ ਗਏ ਆ। ਬਸ ਥੋੜਾ ਜਿਹਾ ਸਫ਼ਰ ਰਹਿ ਗਿਆ, ਚੱਲਦੇ ਹਾਂ ਉੱਪਰ। ਚਲੋ ਚੱਲੀਏ।
ਉਹ ਬੰਦੇ ਬਸ ਸ਼ੁਰੂਆਤ 'ਚ ਦਿਖਦੇ ਆ ਤੇ ਐਂਡ 'ਚ ਦਿਖਦੇ ਆ, ਸੌਣ ਵੇਲੇ ਦਿਖਦੇ ਬਸ, ਹੋਰ ਕਿਤੇ ਨਹੀਂ ਦਿਖਦੇ।
ਉਹ ਪਤਾ ਨਹੀਂ ਕਿੱਥੇ ਨੇ, ਪਤਾ ਹੀ ਨਹੀਂ ਕਿੱਥੇ ਆ। ਸਾਨੂੰ ਵਲੌਗ 'ਚ ਅਸੀਂ ਤਿੰਨੇ ਜਾਣੇ ਦੇਖਦੇ ਹੋਣੇ ਜਾਂ ਇੱਕ ਦੋ ਜਾਣੇ ਹੋਰ। ਲਓ ਵੀ ਮਿੱਤਰੋ, ਪਹੁੰਚ ਗਏ ਆ, ਕਰੋ ਚੈੱਕ। ਵਾਹਿਗੁਰੂ।
ਟਾਈਮ ਦੱਸ ਕਿੰਨਾ?
ਟਾਈਮ ਹੋ ਗਿਆ ਆ ਸਵਾ ਅੱਠ।
ਸਹੀ ਪਹੁੰਚ ਗਏ ਆਪਾਂ ਫੇਰ।
ਹਾਂ,
ਉਪਜੇ ਦੇਣੇ ਕੈ ਵਿਚਾਰ, ਜਿਹੜੇ ਮੰਗੈ ਤੈਸਾ ਗੁਣਾ ਸੋ ਕਰੇ ਸੰਸਾਰ।
ਵਾਹਿਗੁਰੂ। ਉਹ ਕਿੱਥੇ ਗਿਆ?
ਚੁਰਾ ਜਰਾ ਤੇ ਕੁੜਿਆ
ਆ ਬੈਠਾ।
ਹਾਂਜੀ ਮਿੱਤਰੋ, ਤੇ ਪਹੁੰਚ ਗਏ ਆ ਤੇ ਟਾਈਮ ਹੋ ਗਿਆ ਸਵਾ ਅੱਠ, ਸਵਾ ਅੱਠ ਹੋ ਗਏ ਆ ਤੇ ਤਿੰਨ ਤਿੰਨਾਂ ਘੰਟਿਆਂ 'ਚ ਪਹੁੰਚ ਗਏ ਆਪਾਂ। ਸਤਿ ਸ਼੍ਰੀ ਅਕਾਲ।
ਬੋਲੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਫਤਿਹ।
ਉਧਰ ਹੀ ਉਧਰ ਹੀ ਇਸ਼ਨਾਨ ਕਰ ਲਾਂਗੇ।
ਲਓ ਵੀ ਮਿੱਤਰੋ, ਇਸ਼ਨਾਨ ਕਰਨ ਲੱਗੇ ਅਸੀਂ ਤਿੰਨੇ ਜਾਣੇ, ਮੁੜ ਕੇ ਜ਼ਿਆਦਾ ਕੰਮ ਖਰਾਬ ਹੋ ਜਾਣਾ ਨਹੀਂ ਤਾਂ। ਵਿਊ ਚੈੱਕ ਕਰੋ, ਹਾਂ ਕੀ ਸੀ, ਕਰੋ ਚੈੱਕ ਮਿੱਤਰੋ ਵਿਊ। ਉਹ ਨਿਸ਼ਾਨ ਸਾਹਿਬ ਹੈ। ਬਾਕੀ ਤੁਹਾਨੂੰ ਹੁਣ ਇਸ਼ਨਾਨ ਕਰਕੇ ਮਿਲਦੇ ਆ।
ਇੱਕ ਮਿੰਟ, ਕੱਛਾ ਬਦਲ ਲੈਣ, ਮੈਨੂੰ ਬਦਲ ਲੈਂਦੇ ਓਏ। ਆ ਆ ਆ। ਆਪਣੀ ਮਾੜਾ ਕੈਮਰਾ ਔਨ।
ਹਾਂਜੀ, ਇਸ਼ਨਾਨ ਕਰ ਲਿਆ ਆ। ਦੱਸੋ ਕਿੰਨੀਆਂ ਕਿੰਨੀਆਂ ਜੱਫੀਆਂ ਮਾਰੀਆਂ ਬੰਦਿਆਂ ਨੇ?
ਪੰਜ ਪੰਜ ਦਸ।
ਪੰਜ ਪੰਜ ਦਸ। ਬਹੁਤ ਠੰਡਾ ਪਾਣੀ।
ਦਰਸ਼ਨ ਦੇਖ ਤੁਮਾਰੇ ਗਰੀਬ ਸਚ ਟੇਕ ਤੂੰ ਮੇਰੇ ਸਤਿਗੁਰ ਪੂਰੇ। ਮੈਂ ਗਰੀਬ ਭਵ ਜਲ ਤਰਤੀਐ, ਭਵ ਜਲ ਤਰ।
ਭਗਉ ਤੇ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇ।
ਜੇ ਭਾਵੈ ਦੇ ਸਜਾਏ, ਜੇ ਭਾਵੈ ਦੇ ਸਜਾਏ। ਅੱਗੋਂ ਦਿਸੈ ਚੇਤੀਐ ਤਾਂ ਕਾਇਕ ਮਿਲੈ ਸਦਾਏ, ਸਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ। ਅੱਗੋਂ ਦਿਸੈ ਚੇਤੀਐ ਤਾਂ ਕਾਇਕ ਮਿਲੈ ਸਦਾਏ, ਸਾਹਾਂ ਸੁਰਤ ਗਵਾਈਆਂ ਰੰਗ ਤਮਾਸ਼ੇ ਚਾਏ। ਬਾਬਰ ਵਾਲੀ ਫਿਰ ਗਈ, ਬਾਬਰ ਵਾਲੀ ਫਿਰ ਗਈ, ਕੋਈ ਨਾ ਰੋਟੀ ਖਾਏ। ਆਦੇਸ ਬਾਬਾ ਆਦੇਸ, ਆਦੇਸ ਬਾਬਾ ਆਦੇਸ, ਆਦੇਸ ਬਾਬਾ ਆਦੇਸ। ਆਪ ਰਖ ਤੇਰਾ ਅੰਤ ਨ ਪਾਰਾ, ਕਰ ਕਰ ਦੇ ਕਰ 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 ਦੇ ਕਰ। ਸੋਨਹਾ।
ਹਾਂਜੀ ਮਿੱਤਰੋ, ਤੇ ਦੋ ਹਜ਼ਾਰ ਤਿੰਨ ਅਰਦਾਸਾਂ ਵੇਲੇ ਆਪਾਂ ਇੱਥੇ ਹੀ ਸੀ ਤੇ ਟਾਈਮ ਹੋ ਗਿਆ ਸਾਢੇ ਬਾਰਾਂ ਤੇ ਵਿਊ ਚੈੱਕ ਕਰ ਸਕਦੇ, ਬੱਦਲ ਹੀ ਥੱਲੇ ਆਏ ਹੋ ਆ।
ਹੁਣ ਵੀ ਦੇਖਦਾ ਬੱਦਲ ਹੀ ਥੱਲੇ ਆ ਗਏ ਆ।
ਕਰੋ ਚੈੱਕ ਵੀ ਮਿੱਤਰੋ, ਚੱਲਦੇ ਆ ਹੁਣ ਥੱਲੇ ਨੂੰ, ਚਾਲੇ ਪਾਉਂਦੇ ਆ। ਹਾਂਜੀ ਮਿੱਤਰੋ, ਤੇ ਲੱਗੇ ਆ, ਜਾਣੇ ਪਏ ਹੁਣ ਥੱਲੇ ਨੂੰ ਤੇ ਚੈੱਕ ਕਰ ਲਓ, ਵਲੌਗ 'ਚ ਦਿਖੇ ਤਾਂ ਹੈ ਨਹੀਂਗੇ ਜੀ। ਚਲੋ। ਬੋਲੇ ਸੋਨਿਹਾਲ, ਸਤਿ ਸ਼੍ਰੀ ਅਕਾਲ।
ਤਾਂ ਬੰਨਾ ਨਹੀਂ ਕਿਸੇ ਨੇ ਜੀ।
ਚਲੋ ਉੱਠੋ। ਗਲੇਸ਼ੀਅਰ ਚੈੱਕ ਕਰੋ। ਉਹ ਵੀ ਮਿੱਤਰੋ ਪਹੁੰਚ ਗਏ ਆ ਲਾਗੇ, ਬਸ ਪਹੁੰਚਣ ਲੱਗੇ ਆ ਤੇ ਤੁਹਾਨੂੰ ਮਿਲਾਉਂਦੇ ਜਾ ਕੇ ਸਾਰੇ ਬੰਦਿਆਂ ਨਾਲ ਜਿਹੜੇ ਜਿਹੜੇ ਆਏ ਆ। ਗੋਬਿੰਦ ਧਾਮ ਆ ਗਏ ਆ ਤੇ ਅੱਗੇ ਨੂੰ ਘਾਟ ਵੱਲ ਨੂੰ ਚੱਲਦੇ ਆ।
ਉਹ ਤੇ ਹੈਲੀਪੈਡ ਤੇ ਲੰਮੇ ਪਏ ਹੋ ਆ ਤੇ ਬੰਦੇ ਲੱਭ ਰਹੇ ਨੇ। ਬੰਦੇ ਅੱਗੇ ਭੱਜ ਗਏ ਆ, ਨਾ ਦੱਸ ਕੇ ਗਏ ਨਾ ਵਾਸਤਾ। ਬਾਕੀ ਪਿੱਛੇ ਆਉਂਦੇ ਪਏ ਆ, ਫਿਰ ਚੱਲਦੇ ਅੱਗੇ ਨੂੰ।
ਹਾਂਜੀ ਮਿੱਤਰੋ, ਮੈਂ ਤੇ ਪਿੰਦੀ ਜਾ ਰਹੇ ਆ ਤੇ ਅੱਧੇ ਘੰਟੇ 'ਚ ਪੁਲ ਤੇ ਆ ਚੁੱਕੇ ਆ। ਕਰੋ ਚੈੱਕ ਵਿਊ। ਹਾਂਜੀ ਬਿੰਦੀ ਭਾਜੀ।
ਮਿੱਤਰੋ, ਸਫ਼ਰ ਸਾਡਾ ਗਿਆ ਮੁੱਕ, ਰਹਿ ਗਈ ਆ ਪੰਜਾਂ ਮਿੰਟਾਂ ਦੀ ਬਾਟ ਤੇ ਚੀਕਾਂ ਗਈਆਂ ਨਿਕਲ।
ਹਾਂ ਹਾਂ
ਚੜ੍ਹਦਿਆਂ ਕੁਛ ਨਹੀਂ ਪਤਾ ਲੱਗਾ ਵੀ ਕਿੰਨੀ ਬਾਟ ਆ, ਕੀ ਆ, ਕੀ ਸਿਸਟਮ ਆ, ਕੁਛ ਨਹੀਂ ਸੀ ਪਤਾ ਲੱਗਦਾ। ਉਤਰਦਿਆਂ ਕੱਲੇ ਕੱਲੇ ਦਰਖਤ ਦਿਖੇ, ਕੱਲਾ ਕੱਲਾ ਰਾਹ ਦਿਖਿਆ, ਕੱਲਾ ਕੱਲੇ ਮੋੜ ਦਾ ਚੇਤਾ ਆ ਗਿਆ ਸਾਨੂੰ।
ਹੂੰ।
ਸੁੱਪ ਦੱਸਣ ਵਾਲੀ ਗੱਲ ਹੀ ਨਹੀਂ।
ਹਾਂਜੀ ਮਿੱਤਰੋ, ਮੈਂ ਤੇ ਪਿੰਦੀ ਆ ਗਏ ਆ ਤੇ ਦੋਹਾਂ ਘੰਟੇ 'ਚ ਆਪਾਂ ਪਹੁੰਚ ਗਏ ਆ ਇੱਥੇ। ਤੇ ਹੁਣ ਦੇਖਦੇ ਆ, ਜੋ ਹੁਣੀ ਕਹਿੰਦੇ ਕਮਰਾ ਲੈ ਦੇ ਆ, ਫਿਰ ਜਾ ਕੇ ਦੇਖਦੇ ਆ। ਲਓ ਵੀ ਮਿੱਤਰੋ, ਕਮਰੇ 'ਚ ਆ ਗਏ ਆ। ਇਹ ਬੰਦੇ ਚੈੱਕ ਕਰ ਲਓ ਤੁਸੀਂ ਤੇ ਸੌਣ ਲੱਗੇ ਆ।